ਤੇ ਤਾਂ ਐਸਐਸਪੀ ਮੁੱਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਸਬਡਿਵੀਜ਼ਨ ਧਰਮਕੋਟ ਦੇ ਥਾਣਾ ਮੈਣਾ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਦੋ ਨਸ਼ਾ ਤਸ਼ਕਰਾਂ ਨੂੰ 470 ਗ੍ਰਾਮ ਫਿਰੋਂ ਦੇ ਨਾਲ ਗ੍ਰਿਫਤਾਰ ਕੀਤਾ ਜਿਸ ਸਬੰਧ ਵਿੱਚ ਇਹਨਾਂ ਕੋਲੋਂ ਇੱਕ ਡੈਟਸਨ ਗੱਡੀ ਤੇ 470 ਗ੍ਰਾਮ ਫਿਰੋਨ ਤੇ ਇੱਕ ਆਈਫੋਨ ਤੇ ਇੱਕ ਉਪੋ ਦਾ ਮੋਬਾਈਲ ਜਿਹੜਾ ਇਹਨਾਂ ਕੋਲੋਂ ਰਿਕਵਰ ਕੀਤਾ ਗਿਆ ਜਿਸ ਵਿੱਚ ਐਫਆਰ ਨੰਬਰ 102/25 ਅੰਡਰ ਸੈਕਸ਼ਨ 21 ਕਾਟ 85 ਜਿਹੜੀ ਦਰਜ ਕੀਤੀ ਗਈ ਆ ਫਰਦਰ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਨੂੰ ਬਾਚਿਆ ਜਾਊਗਾ ਜਿਸ ਇਸ ਵਿੱਚ ਜਿਹੜੇ ਹੋਰ ਵੀ ਦੋਸ਼ੀ ਸ਼ਾਮਲ ਹੋਣਗੇ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਰਿਮਾਂਡ ਕੀਤਾ ਗਿਆ ਫਰਦਰ ਇਹਨਾਂ ਕੋ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗੀ ਤੇ ਜਿਹੜੇ ਵੀ ਇਹਦੇ ਵਿੱਚ ਹੋਰ ਵਿਅਕਤੀ ਇਨਵੋਲ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਇਹ ਦੋਨੋਂ ਇੱਕ ਸੁਖਜੀਤ ਸਿੰਘ ਉਰਫ ਸੁਖ ਇਹ ਜਸਮਤ ਜਸਮਤਪੁਰ ਜ਼ਿਲ੍ਹਾ ਤਰਨਤਾਰ ਦੇ ਦੂਜਾ ਗਰਮੀਤ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਸੋਹਲ ਜ਼ਿਲ੍ਹਾ ਤਰਨਤਾਰ ਇਹਨੇ ਬੱਚੀ ਹੈਗੀ ਪਹਿਲਾਂ ਇਹਨਾਂ ਤੇ ਫਰਦਰ ਜਿਹੜਾ ਉਹ ਪਿਛਗੁਛ ਕਰਕੇ ਕਲੀਅਰ ਕਰਾਂਗੇ ਵੀ ਇਹਨਾਂ ਦੇ ਕਿੰਨੇ ਪਰਚੇ ਦਰਜ ਨੇ ਸਰ ਇਹ ਕਹਿਤੀ ਵਾਰੀ ਕਿਹਾ ਕਿ ਤੇਰੇ ਵਿੱਚ ਚਾਰਜ ਜੇ ਬੋਲੇ ਕਿ ਕੋਲੇ ਕਿऐसे ਕਿਤੇ ਦਰਜ ਇਹ ਜਿਹੜਾ ਅਸੀਂ ਇਹਨਾਂ ਦਾ ਹੁਣ ਮਾਂਜੋਗ ਅਦਾਲਤ ਤੋਂ ਇਹਨਾਂ ਦਾ ਰਿਮਾਂਡ ਲਿਆ ਇਹਨਾਂ ਤੋਂ ਫਰਦਰ ਜਿਹੜੀ ਇਹਨਾਂ ਦੀ ਪੁਛਗੁਛ ਕੀਤੀ ਜਾਊਗੀ ਉਸ ਵਿੱਚ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ ਪਹਿਲੀ ਵਾਰੀ ਐਸੀ ਹੋਵੇਗਾ ਇਹ ਜਦੋਂ ਹੁਣ ਰਿਮਾਂਡ 'ਚ ਗੱਲਾਂ ਕਲੀਅਰ ਕੀਤੀਆਂ ਜਾਣਗੀਆਂ ਦਾ ਨਾ ਪ੍ਰਸ਼ੀਸ਼ਕ ਜੀ ਮੁਕਰੀ ਹੋਈ ਸੀ ਵੀ ਇਥੇ ਸੀਲ ਕਰਨ ਆਤੇ ਆਏ ਆ ਇਹਨੇ ਹਾਂਜੀ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਦਾਣਾ ਮੰਡੀ ਜਿਹੜੀ ਡਾਲਾ ਉਹਦੇ ਵਿੱਚ ਜਿਹੜੇ ਆ ਦੋ ਜਣੇ ਆ ਜਿਹੜੇ ਸੇਲ ਕਰ ਲਈ ਆਏ ਹੋ ਇਹਨੇ ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਰੋਕ ਕੇ ਕਲੀਅਰ ਕੀਤਾ ਤੇ ਇਹਨਾਂ ਕੋਲੋਂ 470 ਗ੍ਰਾਮ ਜਿਹੜੀ ਹੀਰਨ ਬ੍ਰੰਮ ਦੋਸਤ ਗੱਡੀ ਪਤਾ ਲੱਗੀ ਕਿਹਦੀ ਹੈ ਡਰਸਨ ਗੱਡੀ ਉਹ ਵੀ ਸਾਡਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਉਹ ਫਰਦਰ ਅੱਗੇ ਜਿਹੜੀ ਆ ਕਲੀਅਰ ਕਰਾਂਗੇ ਸਰ ਇਹਨਾਂ ਨੂੰ ਮੁਕਰੀ ਜਾਂਚ ਦੱਸਿਆ ਵੀ ਕਿਹਨੂੰ ਮੇਚ ਨਾਲ ਕਿੱਥੇ ਆ ਰਹੇ ਸੀ ਉਹ ਹ ਅੱਜ ਇਹਨਾਂ ਨੂੰ ਮਾਨਜੋਗ ਅਦਾਲਤ ਦੇ ਪੇਸ਼ ਕੀਤਾ ਤਿੰਨ ਦਿਨ ਦਾ ਰਮਾਂਡ ਲੈ ਆ। ਦੇ ਵਿੱਚ ਫਰਦਰ ਜੋ ਵੀ ਪੁਸ਼ਕਿਸ਼ ਹੈ ਜਿਹੜੇ ਬੰਦੇ ਇਨਵੋਲ ਹੋਣਗੇ ਨਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਇਹਨਾਂ ਆਪਸੀ ਕਨਸਿਡੇਰੇਸ਼ਨ ਕੀ ਹੈ ਜੋ ਨਾ ਇਹ ਪਿੰਡ ਦੇ ਨੇੜੇ ਤੇੜੇ ਤੇ ਰਹਿਣ ਫਰਦਰ ਜਿਹੜੀ ਆ ਉਹ ਪੁਸ਼ਕਿਸ਼ ਕਰਕੇ ਕਲੀਅਰ ਕਰਾਂਗੇ।